ਜਿਹੜਾ ਸਟਾਕ ਐਕਸਚੇਂਜ ਦੇ ਬਾਹਰ BULL ਲੱਗਾ ਹੁੰਦਾ ਹੈ, ਤੁਹਾਡੇ ਵੀ ਬਿਲਕੁਲ ਬਾਹਰ ਲੱਗਾ ਹੋਇਆ ਹੈ, ਉਹ BULL ਕੀ ਦਰਸਾਉਂਦਾ ਹੈ, ਉਹ ਕਿਸ ਦੀ ਸਿੰਬੋਲਿਕ ਹੈ ਉਹ?
ਸਿੰਬੋਲਿਕ ਹੈ। ਸਾਡੇ ਮਾਰਕੀਟ 'ਚ ਨਾ, ਸਟਾਕ ਮਾਰਕੀਟ 'ਚ ਦੋ ਜਾਨਵਰ ਜਿਹੜੇ ਆ ਨਾ ਉਹ ਗਿਣੇ ਜਾਂਦੇ, BULL ਤੇ BEAR।
ਠੀਕ ਹੈ ਜੀ।
BULL ਜਿਹੜਾ ਉਹ ਕਹਿੰਦੇ ਤੇਜ਼ੀ ਦਾ।
ਠੀਕ ਹੈ ਜੀ।
ਤੇ BEAR ਹੁੰਦਾ ਉਹ ਮੰਦੀ ਦਾ। ਉਹਦਾ ਬਿਹੇਵੀਅਰ ਤੋਂ ਬਣਾਏ ਆ। ਕਿਉਂ?
ਬਣਾਏ ਗਏ ਨੇ।
ਤੁਸੀਂ ਕਹਿੰਦੇ ਨਾ ਜਦੋਂ ਸਾਂਢ ਭੂਤਰ ਗਿਆ, ਉਹ ਕੀ ਕਰਦਾ?
ਹਾਂਜੀ।
ਉਹ ਸਿੰਗਾਂ ਨਾਲ, ਸਾਈਕਲ ਤੇ ਤੁਸੀਂ ਦੇਖੋਗੇ ਨਾ, ਸੋ ਮੋਟਰਸਾਈਕਲ ਸਕੂਟਰ ਪਏ, ਚੱਕ ਚੱਕ ਕੇ ਐ ਮਾਰਦਾ ਉਹਨਾਂ ਨੂੰ, ਐ ਮਾਰਦਾ, ਚੱਕ ਚੱਕ ਕੇ ਗਾਂਹ ਮਾਰਦਾ।
ਹੂੰ ਹੂੰ
ਜਦੋਂ ਸਟਾਕ ਮਾਰਕੀਟ ਤੇਜ਼ੀ ਹੁੰਦੀ ਨਾ, ਉਹ ਚੱਕ ਚੱਕ ਕੇ ਸਟਾਕ ਮਾਰਕੀਟ ਐ ਉੱਪਰ ਜਾਂਦੀ ਹੈ, ਉੱਚੇ ਨੂੰ ਚੁੱਕਦੀ ਹੈ।
ਹਾਂ।
ਉਹਨੂੰ ਕਹਿੰਦੇ BULL ਮਾਰਕੀਟ। ਜਦੋਂ ਤੇਜ਼ੀ ਹੁੰਦੀ ਤਾਂ ਉਹਨੂੰ ਕਹਿੰਦੇ BULL ਮਾਰਕੀਟ।
Bull market.
ਤੇ ਜਦੋਂ ਮਾਰਕੀਟ ਮੰਦੀ ਹੋਏ, BEAR ਕਿੱਦਾਂ ਜੇ ਰਿੱਛ ਆ, ਉਹ ਬੰਦੇ ਨੂੰ ਕਿੱਦਾਂ ਆਪਣੇ ਸ਼ਿਕਾਰ ਨੂੰ ਕਹਿੰਦਾ, ਉਹ ਜਦੋਂ ਵੀ ਆਊਗਾ ਕੋਈ ਸ਼ਿਕਾਰ ਉਹਦਾ ਆਇਆ, ਉਹਨੂੰ ਆਪਣੀ ਪਕੜ 'ਚ ਲੈਂਦਾ, ਹੌਲੀ ਹੌਲੀ ਕਰਕੇ ਉਹਨੂੰ ਘੁੱਟ ਕੇ, ਘੁੱਟ ਕੇ ਉਹਨੂੰ ਮਾਰਦਾ।
ਹੂੰ। ਹਾਂਜੀ। ਆਲਸੀ ਜਿਹਾ। ਜੀ ਜੀ। ਹਾਂਜੀ। ਜੀ ਜੀ।
ਬੀਅਰ ਗ੍ਰਿਪ ਕਹਿੰਦੇ ਉਹਨੂੰ। ਸਾਡੇ ਸਟਾਕ ਮਾਰਕੀਟ ਜਦੋਂ ਮਾਰਕੀਟ ਘਟਣੀ ਸ਼ੁਰੂ ਹੁੰਦੀ ਨਾ, ਉਹਨੂੰ ਕਹਿੰਦੇ ਬੀਅਰ ਗ੍ਰਿਪ 'ਚ ਆ ਗਈ।
ਹੂੰ
that means we beer ਨੇ ਮਾਰਕੀਟ ਨੂੰ ਘੁੱਟ ਲਿਆ ਨੇ, ਹੁਣ ਹੌਲੀ ਹੌਲੀ ਨਿਚੋੜਨਾ ਇਹਨੇ ਸਾਰੀ ਮਾਰਕੀਟ ਨੂੰ।
ਹੂੰ ਹੂੰ
ਉਹਦੇ 'ਚ ਕੀ ਆ ਵੀ ਜਿਨ੍ਹਾਂ ਨੇ ਲੀਵਰੇਜ ਪੋਜੀਸ਼ਨ ਲਈ ਹੁੰਦੀ, ਪਹਿਲੀ ਗੱਲ ਤਾਂ ਇਹ ਸਟਾਕ ਮਾਰਕੀਟ 'ਚ ਮੈਂ ਇਨਵੈਸਟਰ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਜ਼ਿੰਦਗੀ 'ਚ ਜਿਹੜੀ ਮੈਂ ਗੱਲ ਕਰਨਾ ਨਾ, ਇਹ ਗੱਲ ਨੂੰ ਬਹੁਤ ਇੰਪੋਰਟੈਂਟ ਹੈ। ਜ਼ਿੰਦਗੀ 'ਚ ਕਦੇ ਵੀ ਕਰਜ਼ਾ ਲੈ ਕੇ ਜਾਂ ਉਧਾਰ ਲੈ ਕੇ ਸਟਾਕ ਮਾਰਕੀਟ ਵੱਲ ਮੂੰਹ ਨਹੀਂ ਕਰਨਾ, ਧੇਲਾ ਨਹੀਂ ਲਾਉਣਾ ਜਦੋਂ ਤੱਕ ਸਿਰ ਦੇ ਉੱਤੇ 1 ਰੁਪਈਏ ਦਾ ਵੀ ਕਰਜ਼ਾ ਹੈ।
ਹੂੰ। ਠੀਕ ਹੈ
ਪਹਿਲਾਂ ਜ਼ਿੰਦਗੀ 'ਚ ਜਿੰਨੀਆਂ ਲਾਇਬਿਲਟੀਜ਼ ਹੈਗੀਆਂ, ਪਹਿਲਾਂ ਉਹ ਕਲੀਅਰ ਕਰੋ।
ਜੀ।
ਔਰ ਦੂਸਰੀ ਗੱਲ ਜਿਹੜੀ ਮੈਂ ਸਟੂਡੈਂਟਸ ਨੂੰ ਵੀ ਜਾ ਕੇ ਸਿਖਾਉਣਾ, ਉਹ ਵੀ ਇਹੀ ਕਹਿਣਾ ਫਾਈਨੈਂਸ਼ੀਅਲ ਲਿਟਰੇਸੀ ਦੀ, ਜ਼ਿੰਦਗੀ 'ਚ ਕਦੇ ਵੀ ਚੀਜ਼ ਲਾਇਬਿਲਟੀ ਜਿਹੜੀ ਆ ਲੋਨ ਤੇ ਨਹੀਂ ਲੈਣੀ।
ਜੀ।
ਕਦੀ ਮੋਟਰਸਾਈਕਲ, ਕਾਰ, ਕੋਈ ਵੀ ਐਸੀ ਲਾਇਬਿਲਟੀ ਜਿਹਦੇ ਨਾਲ ਤੁਹਾਡਾ ਖਰਚਾ ਵਧੇ, ਉਹ ਚੀਜ਼ ਲੋਨ ਦੇ ਉੱਤੇ ਨਹੀਂ ਲੈਣੀ।
ਕਾਰਨ?
ਕਾਰਨ ਇਹ ਆ ਵੀ ਤੁਸੀਂ ਗੱਡੀ ਵੱਡੀ ਲੋਨ ਤੇ ਨਾ ਲਓ, ਉਹ ਜਿੰਨੇ ਪੈਸੇ ਹੈਗੇ ਆ ਛੋਟੀ ਗੱਡੀ ਲੈ ਲਓ, ਸੈਕਿੰਡ ਹੈਂਡ ਗੱਡੀ ਲੈ ਲਓ, ਫੁੱਲ ਡਾਊਨ ਪੇਮੈਂਟ ਹੈਗੀ ਆ ਤਾਂ ਲਓ, ਨਹੀਂ ਤਾਂ ਮੋਟਰਸਾਈਕਲ ਤੇ ਤੁਰੋ, ਨਹੀਂ ਹੈਗਾ ਐਕਟਿਵਾ ਲੈ ਲਓ, ਨਹੀਂ ਹੈਗੀ ਮੋਪੜ ਲੈ ਲਓ, ਲੋਨ ਤੇ ਨਹੀਂ ਲੈਣੀ।
ਹੂੰ ਹੂੰ।
ਲੋਨ ਜ਼ਿੰਦਗੀ 'ਚ ਉੱਥੇ ਲੈਣਾ ਜਦੋਂ ਤੁਸੀਂ ਉਹਨੂੰ ਕਿਤੇ ਇਨਵੈਸਟ ਕਰਨਾ।
ਜਿਹੜਾ ਸਟਾਕ ਐਕਸਚੇਂਜ ਦੇ ਬਾਹਰ BULL ਲੱਗਾ ਹੁੰਦਾ ਹੈ, ਤੁਹਾਡੇ ਵੀ ਬਿਲਕੁਲ ਬਾਹਰ ਲੱਗਾ ਹੋਇਆ ਹੈ, ਉਹ BULL ਕੀ ਦਰਸਾਉਂਦਾ ਹੈ, ਉਹ ਕਿਸ ਦੀ ਸਿੰਬੋਲਿਕ ਹੈ ਉਹ?
ਸਿੰਬੋਲਿਕ ਹੈ। ਸਾਡੇ ਮਾਰਕੀਟ 'ਚ ਨਾ, ਸਟਾਕ ਮਾਰਕੀਟ 'ਚ ਦੋ ਜਾਨਵਰ ਜਿਹੜੇ ਆ ਨਾ ਉਹ ਗਿਣੇ ਜਾਂਦੇ, BULL ਤੇ BEAR।
ਠੀਕ ਹੈ ਜੀ।
BULL ਜਿਹੜਾ ਉਹ ਕਹਿੰਦੇ ਤੇਜ਼ੀ ਦਾ, ਤੇ BEAR ਹੁੰਦਾ ਉਹ ਮੰਦੀ ਦਾ।
ਠੀਕ ਹੈ ਜੀ।
ਉਹਦਾ ਬਿਹੇਵੀਅਰ ਤੋਂ ਬਣਾਏ ਆ। ਕਿਉਂ?
ਬਣਾਏ ਗਏ ਨੇ।
ਤੁਸੀਂ ਕਹਿੰਦੇ ਨਾ ਜਦੋਂ ਸਾਂਢ ਭੂਤਰ ਗਿਆ, ਉਹ ਕੀ ਕਰਦਾ?
ਹਾਂਜੀ।
ਉਹ ਸਿੰਗਾਂ ਨਾਲ, ਸਾਈਕਲ ਤੇ ਤੁਸੀਂ ਦੇਖੋਗੇ ਨਾ, ਸੋ ਮੋਟਰਸਾਈਕਲ ਸਕੂਟਰ ਪਏ, ਚੱਕ ਚੱਕ ਕੇ ਐ ਮਾਰਦਾ ਉਹਨਾਂ ਨੂੰ, ਐ ਮਾਰਦਾ, ਚੱਕ ਚੱਕ ਕੇ ਗਾਂਹ ਮਾਰਦਾ।
ਹੂੰ ਹੂੰ
ਜਦੋਂ ਸਟਾਕ ਮਾਰਕੀਟ ਤੇਜ਼ੀ ਹੁੰਦੀ ਨਾ, ਉਹ ਚੱਕ ਚੱਕ ਕੇ ਸਟਾਕ ਮਾਰਕੀਟ ਐ ਉੱਪਰ ਜਾਂਦੀ ਹੈ, ਉੱਚੇ ਨੂੰ ਚੁੱਕਦੀ ਹੈ।
ਹਾਂ।
ਉਹਨੂੰ ਕਹਿੰਦੇ BULL ਮਾਰਕੀਟ। ਜਦੋਂ ਤੇਜ਼ੀ ਹੁੰਦੀ ਤਾਂ ਉਹਨੂੰ ਕਹਿੰਦੇ BULL ਮਾਰਕੀਟ।
Bull market.
ਤੇ ਜਦੋਂ ਮਾਰਕੀਟ ਮੰਦੀ ਹੋਏ, BEAR ਕਿੱਦਾਂ ਜੇ ਰਿੱਛ ਆ, ਉਹ ਬੰਦੇ ਨੂੰ ਕਿੱਦਾਂ ਆਪਣੇ ਸ਼ਿਕਾਰ ਨੂੰ ਕਹਿੰਦਾ?
ਹੂੰ। ਹਾਂਜੀ। ਆਲਸੀ ਜਿਹਾ। ਜੀ ਜੀ
ਉਹ ਜਦੋਂ ਵੀ ਆਊਗਾ ਕੋਈ ਸ਼ਿਕਾਰ ਉਹਦਾ ਆਇਆ, ਉਹਨੂੰ ਆਪਣੀ ਪਕੜ 'ਚ ਲੈਂਦਾ, ਹੌਲੀ ਹੌਲੀ ਕਰਕੇ ਉਹਨੂੰ ਘੁੱਟ ਕੇ ਘੁੱਟ ਕੇ ਉਹਨੂੰ ਮਾਰਦਾ।
ਹਾਂਜੀ ਜੀ ਜੀ
ਬੀਅਰ ਗ੍ਰਿਪ ਕਹਿੰਦੇ ਉਹਨੂੰ। ਸਾਡੇ ਸਟਾਕ ਮਾਰਕੀਟ ਜਦੋਂ ਮਾਰਕੀਟ ਘਟਣੀ ਸ਼ੁਰੂ ਹੁੰਦੀ ਨਾ, ਉਹਨੂੰ ਕਹਿੰਦੇ ਬੀਅਰ ਗ੍ਰਿਪ 'ਚ ਆ ਗਈ। That means we beer ਨੇ ਮਾਰਕੀਟ ਨੂੰ ਘੁੱਟ ਲਿਆ ਨੇ, ਹੁਣ ਹੌਲੀ ਹੌਲੀ ਨਿਚੋੜਨਾ ਇਹਨੇ ਸਾਰੀ ਮਾਰਕੀਟ ਨੂੰ। ਉਹਦੇ 'ਚ ਕੀ ਆ ਵੀ ਜਿਨ੍ਹਾਂ ਨੇ ਲੀਵਰੇਜ ਪੋਜੀਸ਼ਨ ਲਈ ਹੁੰਦੀ, ਪਹਿਲੀ ਗੱਲ ਤਾਂ ਇਹ ਸਟਾਕ ਮਾਰਕੀਟ 'ਚ ਮੈਂ ਇਨਵੈਸਟਰ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਜ਼ਿੰਦਗੀ 'ਚ ਜਿਹੜੀ ਮੈਂ ਗੱਲ ਕਰਨਾ ਨਾ, ਇਹ ਗੱਲ ਨੂੰ ਬਹੁਤ ਇੰਪੋਰਟੈਂਟ ਹੈ। ਜ਼ਿੰਦਗੀ 'ਚ ਕਦੇ ਵੀ ਕਰਜ਼ਾ ਲੈ ਕੇ ਜਾਂ ਉਧਾਰ ਲੈ ਕੇ ਸਟਾਕ ਮਾਰਕੀਟ ਵੱਲ ਮੂੰਹ ਨਹੀਂ ਕਰਨਾ, ਧੇਲਾ ਨਹੀਂ ਲਾਉਣਾ ਜਦੋਂ ਤੱਕ ਸਿਰ ਦੇ ਉੱਤੇ 1 ਰੁਪਈਏ ਦਾ ਵੀ ਕਰਜ਼ਾ ਹੈ।
ਠੀਕ ਹੈ।
ਪਹਿਲਾਂ ਜ਼ਿੰਦਗੀ 'ਚ ਜਿੰਨੀਆਂ ਲਾਇਬਿਲਟੀਜ਼ ਹੈਗੀਆਂ, ਪਹਿਲਾਂ ਉਹ ਕਲੀਅਰ ਕਰੋ। ਔਰ ਦੂਸਰੀ ਗੱਲ ਜਿਹੜੀ ਮੈਂ ਸਟੂਡੈਂਟਸ ਨੂੰ ਵੀ ਜਾ ਕੇ ਸਿਖਾਉਣਾ, ਉਹ ਵੀ ਇਹੀ ਕਹਿਣਾ ਫਾਈਨੈਂਸ਼ੀਅਲ ਲਿਟਰੇਸੀ ਦੀ। ਜ਼ਿੰਦਗੀ 'ਚ ਕਦੇ ਵੀ ਚੀਜ਼ ਲਾਇਬਿਲਟੀ ਜਿਹੜੀ ਆ ਲੋਨ ਤੇ ਨਹੀਂ ਲੈਣੀ। ਕਦੀ ਮੋਟਰਸਾਈਕਲ, ਕਾਰ, ਕੋਈ ਵੀ ਐਸੀ ਲਾਇਬਿਲਟੀ ਜਿਹਦੇ ਨਾਲ ਤੁਹਾਡਾ ਖਰਚਾ ਵਧੇ, ਉਹ ਚੀਜ਼ ਲੋਨ ਦੇ ਉੱਤੇ ਨਹੀਂ ਲੈਣੀ।
ਕਾਰਨ?
ਕਾਰਨ ਇਹ ਆ ਵੀ ਤੁਸੀਂ ਗੱਡੀ ਵੱਡੀ ਲੋਨ ਤੇ ਨਾ ਲਓ, ਉਹ ਜਿੰਨੇ ਪੈਸੇ ਹੈਗੇ ਆ ਛੋਟੀ ਗੱਡੀ ਲੈ ਲਓ, ਸੈਕੰਡ ਹੈਂਡ ਗੱਡੀ ਲੈ ਲਓ, ਫੁੱਲ ਡਾਊਨ ਪੇਮੈਂਟ ਹੈਗੀ ਆ ਤਾਂ ਲਓ, ਨਹੀਂ ਤਾਂ ਮੋਟਰਸਾਈਕਲ ਤੇ ਤੁਰੋ। ਨਹੀਂ ਹੈਗਾ ਐਕਟਿਵਾ ਲੈ ਲਓ, ਨਹੀਂ ਹੈਗੀ ਮੋਪੜ ਲੈ ਲਓ। ਲੋਨ ਤੇ ਨਹੀਂ ਲੈਣੀ। ਲੋਨ ਜ਼ਿੰਦਗੀ 'ਚ ਉੱਥੇ ਲੈਣਾ ਜਦੋਂ ਤੁਸੀਂ ਉਹਨੂੰ ਕਿਤੇ ਇਨਵੈਸਟ ਕਰਨਾ।